ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਕਿਵੇਂ ਸੰਗਤਾਂ ਨੇ ਹਾਜ਼ਰੀ ਲਵਾਤੀ ਤਾਂ ਦੋਸਤੋ ਵੀਡੀਓ ਚਲਦੀ ਚਲਦੀ ਸ਼ੇਅਰ ਕਰਨੀ ਹੈ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖਣਾ ਇਹ ਦੋ ਭੈਣਾਂ ਨੇ ਜਿਹੜਾ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਰਸਤੇ ਦੇ ਵਿੱਚ ਜਿਹੜਾ ਭਜਨ ਸੁਣਾਇਆ ਤੇ ਸ਼ਰਧਾਲੂ ਇਕੱਠੇ ਹੋ ਗਏ ਤੇ ਸੁਣਨ ਦੇ ਲਈ ਤੇ ਨਾਲ ਸਾਥ ਵੀ ਦਿੱਤਾ ਹੈ ਪਹਿਲਾਂ ਤਾਂ ਜੈ ਮਾਤਾ ਦੀ ਲਿਖ ਕੇ ਨਾ ਵੀਡੀਓ ਸ਼ੇਅਰ ਕਰਿਓ ਪਹਿਲਾਂ ਵੀਡੀਓ ਸੁਣਦੇ ਆ ਮੈਨੂੰ ਕਹਿੰਦੀ ਪਹਿਲਾਂ ਮੈਨੂੰ ਚੂੜੀਆਂ ਚੜਾ ਦਿਓ ਆਦੇਓ ਮੈਨੂੰ ਕਹਿੰਦੀ ਪਹਿਲਾ ਮੈਨੂੰ ਚੂੜੀਆਂ ਚੜਾ ਦੇਓ ਨਾਲ ਇੱਕ ਸੋਹਣੀ ਜਈ ਚੁੰਨੀ ਵੀ ਦਵਾ ਦੇਓ ਚੜਾ ਦੇਵਾਂਗਾ ਕੱਲਾ ਕਰਤ ਸੀ ਪਹਿਲਾ ਕਰਤ ਸੀ ਮੇਰਾ ਸ਼ਿੰਗਾਰ ਰਸਤੇ ਜਮਾ ਮੇਰੇ ਲਈ ਮੈਂ ਦੰਦ ਦਾ ਬੈਸੀ ਤੇਰਾ ਪਾ ਰਸਤੇ ਤੇ ਮਾਂ ਮੇਰੇ ਲਈ ਕਰਾਂ ਮੈਂ ਇਹਦਾ ਦੋਸਤੋ ਤੁਸੀਂ ਵੀ ਸੁਣ ਲਿਆ ਇਹ ਭਾਜਨ ਤੇ ਸੰਗਤ ਜਿਹੜੀ ਆ ਉਹ ਇਕੱਠੀ ਹੋ ਗਈ ਤੇ ਸ਼ਰਧਾਲੂ ਜਿਹੜੇ ਆ ਉਹ ਜਿੱਥੇ ਵੀ ਜਾਂਦੇ ਆ ਰੰਗ ਭੰਨ ਦਿੰਦੇ ਆ ਮਾਤਾ ਨੈਣਾ ਜੀ ਦੇ ਦੇਵੀ ਦੇ ਤਰਵਾ ਮਾਤਾ ਨੈਣਾ ਦੇਵੀ ਦੇ ਦਰਬਾਰ ਦੀਆਂ ਤਸਵੀਰਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਹੁਣ ਤੁਸੀਂ ਸ਼ੇਅਰ ਕਰਨੀ ਆ ਵੀਡੀਓ ਤੇ ਕਮੈਂਟਾਂ ਚ ਜੈ ਮਾਤਾ ਦੀ ਲਿਖ ਦਿਓ ਤਾਂ ਜੋ ਹਰ ਇੱਕ ਭਗਤ ਤੱਕ ਵੀਡੀਓ ਪਹੁੰਚ ਜਾਏ ਤੇ ਪਤਾ ਲੱਗੇ ਵੀ ਭਗਤ ਜਦੋਂ ਰੰਗ ਬੰਦਦੇ ਆ ਤਾਂ ਫਿਰ ਕਿਸ ਤਰੀਕੇ ਦੇ ਨਾਲ ਬੰਦਦੇ ਆ ਸਫਰ ਦਾ ਵੀ ਨਹੀਂ ਪਤਾ ਲੱਗਦਾ ਚੜ੍ਹਾਈ ਦਾ ਨਹੀਂ ਪਤਾ ਲੱਗਦਾ ਰਸਤੇ ਦਾ ਨਹੀਂ ਪਤਾ ਲੱਗਦਾ ਇਸ ਤਰੀਕੇ ਦੇ ਨਾਲ ਇਹਨਾਂ ਦੋਨਾ ਪਹਿਣਾਣੇ ਜਿਹੜਾ ਉਹ ਭਜਨ ਸੁਣਾਇਆ ਤਾਂ ਸੰਗਤ ਇਕੱਠੀ ਹੋ ਗਈ ਸ਼ਰਧਾਲੂ ਇਕੱਠੇ ਹੋ ਗਏ ਹੁਣ ਕਮੈਂਟਾਂ ਚ ਆਪਣੀ رائے ਸਾਂਝੀ ਕਰਨੀ ਹੈ ਤੇ ਜੈ ਮਾਤਾ ਦੀ ਲਿਖ ਕੇ ਵੀਡੀਓ ਨੂੰ ਕਰ ਦਿਓ ਦਬਕੇ ਮਿਲਦਾ ਹੈ ਇੱਕ ਨਵੀਂ ਵੀਡੀਓ ਦੇ ਨਾਲ ਚੈਨਲ ਨੂੰ ਕਰਿਓ ਸਬਸਕ੍ਰਾਈਬ ਧੰਨਵਾਦ